ਨਹੀਂ, ਮੈਂ ਗਲਤੀਆਂ ਕਰ ਲਈਆਂ ਸੀ ਦੋ ਤਿੰਨ, ਫਿਰ ਮੈਨੂੰ ਲੱਗਿਆ ਮੈਂ ਬੈਕ ਆਊਟ ਕਰ ਗਿਆ।
ਓਕੇ।
ਮੇਰੇ ਰਿਸ਼ਤੇਦਾਰ, ਵੈਸੇ ਤਾਂ ਮੇਰਾ ਮਿੱਤਰ ਹੈ ਰਿਸ਼ਤੇਦਾਰ, ਉਹਦਾ ਫੋਨ ਆਇਆ ਸੀ 4 ਕੁ ਦਿਨ ਪਹਿਲਾਂ, ਕਿਹਾ ਤੂੰ ਇੰਨੇ ਸਾਲ ਕੀ ਕਰਦਾ ਸੀ ਵੀ ਫਿਲਮ ਕਦ ਨਹੀਂ ਕਰੀ? ਮੈਂ ਕਬੱਡੀ ਦੇ ਮੈਚ ਦੇਖਦਾ ਸੀ। ਕਹਿੰਦਾ ਕਬੱਡੀ ਔਰ ਫਿਲਮ ਦਾ ਕੀ ਲੈਣਾ? ਮੈਂ ਕਿਹਾ ਮੈਂ ਦੇਖਦਾ ਸੀ ਭੀਮਾ ਹੱਥ ਕਿਵੇਂ ਲਾਉਂਦਾ, ਹਰਜੀਤ ਕਿੱਦਾਂ ਰੇਡ ਕਰਦਾ, ਮੰਗੀ ਕਿੱਦਾਂ ਫੜਦਾ। ਕਹਿੰਦਾ ਫੇਰ? ਮੈਂ ਕਿਹਾ ਫਿਰ ਹੁਣ ਅਸੀਂ ਰੇਡ ਪਾਉਣ ਨਿਕਲ ਗਏ। ਸੋ ਇਸ ਕਰਕੇ ਪਤਾ ਕੀ ਹੁੰਦਾ ਫਿਲਮ ਨਾ, ਜਦੋਂ ਅਸੀਂ ਫਿਲਮਾਂ ਕਰਦੇ ਸੀ ਪਹਿਲਾਂ ਅੱਛੀ ਟੀਮ ਸੀ। ਫਿਰ ਇੱਕ ਇਹ ਹੈ ਕਿ ਅਸੀਂ ਪੰਜਾਬੀ ਹਾਂ ਥੋੜ੍ਹੇ ਜਿਹੇ, ਸਾਡੇ ਸੁਭਾਅ ਥੋੜ੍ਹੇ ਅੜਬ ਹੈ ਸਾਰਿਆਂ ਦੇ ਨਾ, ਛੋਟੀ ਜਿਹੀ ਗੱਲ 'ਤੇ ਫਿਰ ਅਸੀਂ ਗੁੱਸੇ ਹੋ ਜਾਂਦੇ ਹਾਂ। ਇੱਦਾਂ ਫਿਰ ਟੀਮਾਂ ਬਣਦੀਆਂ ਟੁੱਟਦੀਆਂ ਰਹਿੰਦੀਆਂ। ਤੋ ਇਸ ਕਰਕੇ ਕਈ ਵਾਰੀ ਅੱਛੀਆਂ ਫਿਲਮਾਂ ਨਹੀਂ ਬਣਾ ਪਾਉਂਦੇ। ਪਰ ਵਕਤ ਨਾਲ ਫਿਰ ਆਪਾਂ, ਸਿਨੇਮਾ ਇੱਕ ਚੀਜ਼ ਐਸੀ ਹੈ ਨਾ, ਇਹ ਹੌਲੀ ਹੌਲੀ ਸਮਝ ਆਉਂਦਾ। ਇਹ ਜਦੋਂ ਆਪਾਂ ਇੱਕ ਫਿਲਮ ਹਿੱਟ ਕਰ ਲੈਂਦੇ ਹਾਂ ਉਦੋਂ ਸਾਨੂੰ ਲੱਗਦਾ ਕਿ ਅਸੀਂ ਬਹੁਤ ਅੱਛਾ ਕੰਮ, ਪਰ ਨਹੀਂ, ਇਹਦਾ ਸਕਸੈਸ ਰੇਟ ਬਹੁਤ ਘੱਟ ਹੈ, ਕਿਉਂਕਿ ਜਿਹੜਾ ਦੇਖਣ ਆਉਂਦਾ ਉਹਦੇ ਕੋਲ 2 ਘੰਟੇ ਹੈ, ਉਹਨੇ 2 ਘੰਟੇ ਡਿਸਾਈਡ ਕਰਨਾ ਅੱਛਾ ਹੈ, ਉਹਦੇ ਕੋਲ ਦੋ ਹੀ ਸਵਾਲ ਹੈ, ਕਮਾਲ ਹੈ ਜਾਂ ਬਕਵਾਸ ਹੈ।
ਹਾਂਜੀ।
ਸੋ ਇਸ ਕਰਕੇ ਕਦੇ ਕਦੇ ਅੱਛੀਆਂ ਚੀਜ਼ਾਂ ਬਣਦੀਆਂ। ਇਹ ਡਾਇਰੈਕਟਰ ਜਾਂ ਐਕਟਰ ਇਕੱਲੇ ਨਹੀਂ ਕਰ ਸਕਦੇ ਜਾਂ ਪ੍ਰੋਡਕਸ਼ਨ ਹਾਊਸ, ਇੱਕ ਇੱਕ ਬੰਦਾ ਇਹਦੇ 'ਚ ਜੁੜ ਕੇ ਫਿਲਮ ਅੱਛੀ ਬਣਾ ਸਕਦਾ ਹੈ। ਔਰ ਦਰਸ਼ਕਾਂ ਦਾ ਨਹੀਂ ਪਤਾ ਉਹਨਾਂ ਨੇ ਕਦੋਂ ਕੀ ਪਸੰਦ ਕਰਨਾ ਹੈ। ਮੰਨ ਲਓ ਦੇਖੋ, ਇਤਿਹਾਸਕ ਫਿਲਮਾਂ ਬਹੁਤ ਘੱਟ ਬਣਦੀਆਂ ਇਸੇ ਲਈ ਕਿ ਇਹਨਾਂ 'ਤੇ ਖਰਚਾ ਬਹੁਤ ਹੁੰਦਾ ਹੈ ਅਤੇ ਕਈ ਵਾਰੀ ਉਹ ਨਹੀਂ ਪੈਸੇ ਪੂਰੇ ਹੁੰਦੇ, ਦੂਜੀ ਬਣਾ ਹੀ ਨਹੀਂ ਪਾਉਂਦੇ। ਜੇ ਤੁਸੀਂ ਇਸ ਤਰ੍ਹਾਂ ਦੀਆਂ ਫਿਲਮਾਂ ਪਸੰਦ ਕਰੋਗੇ ਜਾਂ ਦੇਖੋਗੇ ਨਾ, ਤਾਂ ਸ਼ਾਇਦ ਅਸੀਂ ਵੀ ਫਿਰ ਇੱਕ ਵਾਰੀ ਹੋਰ ਜ਼ੋਰ ਨਾਲ ਹਿੰਮਤ ਕਰ ਲਈਏ ਉਹ ਜੋ ਸਾਡੇ ਖਿਆਲ 'ਚ ਹੈ, ਕਿਉਂਕਿ ਹਰ ਦਹਾਕੇ ਬਾਅਦ ਸਿਲੇਬਸ ਬਦਲਦੇ ਆ। ਇੱਕ ਚੀਜ਼ ਦਿਮਾਗ 'ਚ ਰੱਖਿਓ, ਸਿਆਣੀ ਗੱਲ ਇਹ ਹੈ ਕਿ ਜਿਹੜੀਆਂ ਤੁਹਾਡੀਆਂ ਅਗਲੀਆਂ ਜਨਰੇਸ਼ਨਸ ਆ ਉਹਨਾਂ ਨੂੰ ਬਹੁਤ ਚੀਜ਼ਾਂ ਨਹੀਂ ਪਤਾ ਲੱਗਦਾ। ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਉਹਨਾਂ ਦੇ ਹਿਸਾਬ ਨਾਲ ਸਿਸਟਮ ਚੱਲਦਾ ਸੀ। ਸਾਡੀਆਂ ਬਹੁਤ ਮਾਲਵੇ ਦੀਆਂ, ਸਾਡੇ ਸਾਂਝੇ ਪੰਜਾਬ ਦੇ ਤਾਂ ਇੰਨੀਆਂ ਕਹਾਣੀਆਂ ਮਤਲਬ ਤੁਸੀਂ ਸੋਚ ਹੀ ਨਹੀਂ ਸਕਦੇ, ਜਿਹਦੇ 'ਚ ਛੋਟੀ ਛੋਟੀਆਂ ਬਰੇਵਰੀਜ਼ ਹੈ, ਬਟ ਉਹ ਉਸ ਵਕਤ ਬਹੁਤ ਵੱਡੀਆਂ ਸੀ। ਤਾਂ ਉਹ ਛੋਟੀ ਛੋਟੀਆਂ ਗੱਲਾਂ ਨਾਲ ਬਹੁਤ ਅੱਛੀਆਂ ਫਿਲਮਾਂ ਬਣ ਸਕਦੀਆਂ। ਨਹੀਂ, ਮੈਂ ਗਲਤੀਆਂ ਕਰ ਲਈਆਂ ਸੀ ਦੋ ਤਿੰਨ, ਫਿਰ ਮੈਨੂੰ ਲੱਗਿਆ ਮੈਂ ਬੈਕ ਆਊਟ ਕਰ ਗਿਆ।
ਓਕੇ।
ਮੇਰੇ ਰਿਸ਼ਤੇਦਾਰ, ਵੈਸੇ ਤਾਂ ਮੇਰਾ ਮਿੱਤਰ ਹੈ ਰਿਸ਼ਤੇਦਾਰ, ਉਹਦਾ ਫੋਨ ਆਇਆ ਸੀ 4 ਕੁ ਦਿਨ ਪਹਿਲਾਂ, ਕਿਹਾ ਤੂੰ ਇੰਨੇ ਸਾਲ ਕੀ ਕਰਦਾ ਸੀ ਵੀ ਫਿਲਮ ਕਦ ਨਹੀਂ ਕਰੀ? ਮੈਂ ਕਬੱਡੀ ਦੇ ਮੈਚ ਦੇਖਦਾ ਸੀ। ਕਹਿੰਦਾ ਕਬੱਡੀ ਔਰ ਫਿਲਮ ਦਾ ਕੀ ਲੈਣਾ? ਮੈਂ ਕਿਹਾ ਮੈਂ ਦੇਖਦਾ ਸੀ ਭੀਮਾ ਹੱਥ ਕਿਵੇਂ ਲਾਉਂਦਾ, ਹਰਜੀਤ ਕਿੱਦਾਂ ਰੇਡ ਕਰਦਾ, ਮੰਗੀ ਕਿੱਦਾਂ ਫੜਦਾ। ਕਹਿੰਦਾ ਫੇਰ? ਮੈਂ ਕਿਹਾ ਫਿਰ ਹੁਣ ਅਸੀਂ ਰੇਡ ਪਾਉਣ ਨਿਕਲ ਗਏ। ਸੋ ਇਸ ਕਰਕੇ ਪਤਾ ਕੀ ਹੁੰਦਾ ਫਿਲਮ ਨਾ, ਜਦੋਂ ਅਸੀਂ ਫਿਲਮਾਂ ਕਰਦੇ ਸੀ ਪਹਿਲਾਂ ਅੱਛੀ ਟੀਮ ਸੀ। ਫਿਰ ਇੱਕ ਇਹ ਹੈ ਕਿ ਅਸੀਂ ਪੰਜਾਬੀ ਹਾਂ ਥੋੜ੍ਹੇ ਜਿਹੇ, ਸਾਡੇ ਸੁਭਾਅ ਥੋੜ੍ਹੇ ਅੜਬ ਹੈ ਸਾਰਿਆਂ ਦੇ ਨਾ, ਛੋਟੀ ਜਿਹੀ ਗੱਲ 'ਤੇ ਫਿਰ ਅਸੀਂ ਗੁੱਸੇ ਹੋ ਜਾਂਦੇ ਹਾਂ। ਇੱਦਾਂ ਫਿਰ ਟੀਮਾਂ ਬਣਦੀਆਂ ਟੁੱਟਦੀਆਂ ਰਹਿੰਦੀਆਂ। ਤੋ ਇਸ ਕਰਕੇ ਕਈ ਵਾਰੀ ਅੱਛੀਆਂ ਫਿਲਮਾਂ ਨਹੀਂ ਬਣਾ ਪਾਉਂਦੇ।
ਪਰ ਵਕਤ ਨਾਲ ਫਿਰ ਆਪਾਂ, ਸਿਨੇਮਾ ਇੱਕ ਚੀਜ਼ ਐਸੀ ਹੈ ਨਾ, ਇਹ ਹੌਲੀ ਹੌਲੀ ਸਮਝ ਆਉਂਦਾ। ਇਹ ਜਦੋਂ ਆਪਾਂ ਇੱਕ ਫਿਲਮ ਹਿੱਟ ਕਰ ਲੈਂਦੇ ਹਾਂ, ਉਦੋਂ ਸਾਨੂੰ ਲੱਗਦਾ ਕਿ ਅਸੀਂ ਬਹੁਤ ਅੱਛਾ ਕੰਮ, ਪਰ ਨਹੀਂ, ਇਹਦਾ ਸਕਸੈਸ ਰੇਟ ਬਹੁਤ ਘੱਟ ਹੈ, ਕਿਉਂਕਿ ਜਿਹੜਾ ਦੇਖਣ ਆਉਂਦਾ ਉਹਦੇ ਕੋਲ 2 ਘੰਟੇ ਹੈ, ਉਹਨੇ 2 ਘੰਟੇ ਡਿਸਾਈਡ ਕਰਨਾ ਅੱਛਾ ਹੈ। ਉਹਦੇ ਕੋਲ ਦੋ ਹੀ ਸਵਾਲ ਹੈ, ਕਮਾਲ ਹੈ ਜਾਂ ਬਕਵਾਸ ਹੈ। ਸੋ ਇਸ ਕਰਕੇ ਕਦੇ ਕਦੇ ਅੱਛੀਆਂ ਚੀਜ਼ਾਂ ਬਣਦੀਆਂ। ਇਹ ਡਾਇਰੈਕਟਰ ਜਾਂ ਐਕਟਰ ਇਕੱਲੇ ਨਹੀਂ ਕਰ ਸਕਦੇ ਜਾਂ ਪ੍ਰੋਡਕਸ਼ਨ ਹਾਊਸ, ਇੱਕ ਇੱਕ ਬੰਦਾ ਇਹਦੇ 'ਚ ਜੁੜ ਕੇ ਫਿਲਮ ਅੱਛੀ ਬਣਾ ਸਕਦਾ ਹੈ। ਔਰ ਦਰਸ਼ਕਾਂ ਦਾ ਨਹੀਂ ਪਤਾ ਉਹਨਾਂ ਨੇ ਕਦੋਂ ਕੀ ਪਸੰਦ ਕਰਨਾ ਹੈ। ਮੰਨ ਲਓ, ਦੇਖੋ, ਇਤਿਹਾਸਕ ਫਿਲਮਾਂ ਬਹੁਤ ਘੱਟ ਬਣਦੀਆਂ ਇਸੇ ਲਈ ਕਿ ਇਹਨਾਂ 'ਤੇ ਖਰਚਾ ਬਹੁਤ ਹੁੰਦਾ ਹੈ ਤੇ ਕਈ ਵਾਰੀ ਉਹ ਨਹੀਂ ਪੈਸੇ ਪੂਰੇ ਹੁੰਦੇ, ਦੂਜੀ ਬਣਾ ਹੀ ਨਹੀਂ ਪਾਉਂਦੇ। ਜੇ ਤੁਸੀਂ ਇਸ ਤਰ੍ਹਾਂ ਦੀਆਂ ਫਿਲਮਾਂ ਪਸੰਦ ਕਰੋਗੇ ਜਾਂ ਦੇਖੋਗੇ ਨਾ, ਤਾਂ ਸ਼ਾਇਦ ਅਸੀਂ ਵੀ ਫਿਰ ਇੱਕ ਵਾਰੀ ਹੋਰ ਜ਼ੋਰ ਨਾਲ ਹਿੰਮਤ ਕਰ ਲਈਏ ਉਹ ਜੋ ਸਾਡੇ ਖਿਆਲ 'ਚ ਹੈ, ਕਿਉਂਕਿ ਹਰ ਦਹਾਕੇ ਬਾਅਦ ਸਿਲੇਬਸ ਬਦਲਦੇ ਆ। ਇੱਕ ਚੀਜ਼ ਦਿਮਾਗ 'ਚ ਰੱਖਿਓ, ਸਿਆਣੀ ਗੱਲ ਇਹ ਹੈ ਕਿ ਜਿਹੜੀਆਂ ਤੁਹਾਡੀਆਂ ਅਗਲੀਆਂ ਜਨਰੇਸ਼ਨਸ ਆ, ਉਹਨਾਂ ਨੂੰ ਬਹੁਤ ਚੀਜ਼ਾਂ ਨਹੀਂ ਪਤਾ ਲੱਗਦਾ। ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਉਦੋਂ ਉਹਨਾਂ ਦੇ ਹਿਸਾਬ ਨਾਲ ਸਿਸਟਮ ਚੱਲਦਾ ਸੀ। ਸਾਡੀਆਂ ਬਹੁਤ ਮਾਲਵੇ ਦੀਆਂ, ਸਾਡੇ ਸਾਂਝੇ punjab ਦੇ ਤਾਂ ਇੰਨੀਆਂ ਕਹਾਣੀਆਂ, ਮਤਲਬ ਤੁਸੀਂ ਸੋਚ ਹੀ ਨਹੀਂ ਸਕਦੇ, ਜਿਹਦੇ 'ਚ ਛੋਟੀ ਛੋਟੀਆਂ ਬਰੇਵਰੀਜ਼ ਹੈ, ਬਟ ਉਹ ਉਸ ਵਕਤ ਬਹੁਤ ਵੱਡੀਆਂ ਸੀ। ਤਾਂ ਉਹ ਛੋਟੀ ਛੋਟੀਆਂ ਗੱਲਾਂ ਨਾਲ ਬਹੁਤ ਅੱਛੀਆਂ ਫਿਲਮਾਂ ਬਣ ਸਕਦੀਆਂ।